ਹਾਂਜੀ, ਤੁਹਾਡੇ ਨਾਲ ਵੱਡੀ ਖਬਰ ਸਾਂਝੀ ਕਰ ਰਹੇ ਹਾਂ। ਖਬਰ ਝੂਠੀ ਹੈ ਜਾਂ ਸੱਚੀ ਹੈ, ਇਹ ਸਮਾਂ ਦੱਸੂਗਾ, ਪਰ ਜਿਸ ਹਿਸਾਬ ਦੇ ਨਾਲ ਹਾਲਾਤ ਨੇ, ਲੱਗਦਾ ਇਹ ਖਬਰ ਬਿਲਕੁਲ ਸੱਚੀ ਹੋਊਗੀ। ਖਬਰ ਹੈ ਕਿ ਬਲਕਾਰ ਸਿੱਧੂ ਦੁਬਾਰਾ ਫੇਰ ਬਾਹਰ ਜਾਣ ਦੀ ਤਿਆਰੀ ਕਰ ਰਿਹਾ। ਉਹ ਕਹਿੰਦਾ ਕਿ ਮੈਂ ਇੱਥੇ ਆ ਗਿਆ, ਮੈਂ ਤਾਂ ਪਛਤਾ ਰਿਹਾ। ਬਲਕਾਰ ਸਿੱਧੂ ਨੂੰ ਲੱਗਦਾ ਸੀ ਕਿ ਜਿੰਨੇ ਆਮ ਆਦਮੀ ਪਾਰਟੀ ਦੇ ਹੋਰ MLA ਨੇ, ਜਿੰਨਾ ਉਹਨਾਂ ਦਾ ਜਲੂਸ ਪਿੰਡਾਂ ਦੇ ਵਿੱਚ ਨਿਕਲਿਆ ਹੋਇਆ, ਕਿ ਮੇਰਾ ਓਨਾ ਜਲੂਸ ਪਿੰਡਾਂ ਦੇ ਵਿੱਚ ਨਹੀਂ ਨਿਕਲਣਾ। ਮੈਂ ਆਪਦੇ ਹਲਕੇ ਦੇ ਲਈ ਬਹੁਤ ਸਾਰੇ ਕੰਮ ਕੀਤੇ ਹੋਏ ਆ। ਕੰਮ ਵੀ ਕਿਹੜੇ ਕੀਤੇ ਹੋਏ ਆ, ਜਿਹੜੇ ਉਹਨਾਂ ਦੇ ਆਪਦੇ ਹੀ ਵਰਕਰਾਂ ਨੂੰ ਪਤਾ, ਲੋਕਾਂ ਨੂੰ ਉਹ ਕੰਮਾਂ ਬਾਰੇ ਨਹੀਂ ਪਤਾ, ਉਹਨਾਂ ਦੇ ਵਰਕਰਾਂ ਨੂੰ ਹੀ ਪਤਾ ਕਿੱਥੇ ਕਿੰਨੇ ਪੈਸੇ ਲੱਗੇ ਹੋਏ ਆ। ਅਤੇ ਉਹੀ ਵਰਕਰ ਬਲਕਾਰ ਸਿੱਧੂ ਨੂੰ ਹੌਸਲਾ ਦਿੰਦੇ ਸੀ, ਬਹੁਤ ਕੰਮ ਕਰਤੇ ਤੁਸੀਂ, ਹੋਰ MLA ਨੇ, ਕਾਂਗੜ ਨੇ ਨਹੀਂ ਕੰਮ ਕੀਤੇ ਜਾਂ ਮਲੂਕੇ ਨੇ ਨਹੀਂ ਕੰਮ ਕੀਤੇ ਬਲਕਾਰ ਸਾਹਿਬ, ਜਿੰਨਾ ਤੁਸੀਂ ਕੰਮ ਕਰਤਾ। ਐਂ ਮਤਲਬ ਪੰਪ ਭਰਦੇ ਰਹਿੰਦੇ ਸੀ ਬਲਕਾਰ ਸਿੱਧੂ ਦੇ ਵਿੱਚ। ਅਤੇ ਹੁਣ ਜਦੋਂ ਪਿੰਡਾਂ ਦੇ ਵਿੱਚ ਦੌਰਾ ਹੋ ਰਿਹਾ ਬਲਕਾਰ ਸਿੱਧੂ ਦਾ, ਤਾਂ ਪਤਾ ਲੱਗ ਰਿਹਾ ਹਰ ਥਾਂ 'ਤੇ ਕਿੰਨਾ ਜ਼ਿਆਦਾ ਵਿਰੋਧ ਹੋ ਰਿਹਾ। ਬਲਕਾਰ ਸਿੱਧੂ ਦੁਬਾਰਾ ਤਿਆਰੀ ਕਰ ਰਿਹਾ ਬਾਹਰ ਜਾਣ ਦੀ। ਸਿਧਾਣੇ ਪਿੰਡ ਦੇ ਵਿੱਚ ਵੀ ਜਿਵੇਂ ਕਹਿੰਦੇ ਸੀ 26 ਲੱਖ ਰੁਪਇਆ ਲਗਾ ਦਿੱਤਾ, ਪਿੰਡ ਵਾਲੇ ਕਹਿੰਦੇ ਪਤਾ ਤਾਂ ਲੱਗਿਆ ਨਹੀਂ, ਕੋਈ ਮਿਸਤਰੀ ਨਹੀਂ ਲੱਗਿਆ, 26 ਲੱਖ ਕਿੱਥੇ ਲਾ ਦਿੱਤਾ? ਕਿਸੇ ਚੀਜ਼ ਦਾ ਕੋਈ ਪ੍ਰੂਫ ਨਹੀਂ। ਅਗਰ ਇੱਕ ਮੁੰਡਾ ਉੱਥੇ ਬੋਲਿਆ ਵੀ ਤਾਂ ਉਹਦੇ 'ਤੇ ਇਲਜ਼ਾਮ ਕੀ ਲਾਏ ਗਏ ਨੇ ਵਰਕਰਾਂ ਵੱਲੋਂ ਕਿ ਉਹ ਅਨਪੜ੍ਹ ਹੈ ਜਾਂ ਉਹਦੇ ਕੋਲ ਜਾਅਲੀ ਡਿਗਰੀਆਂ ਨੇ, ਕਿਸੇ ਦੇ ਕਹੇ 'ਤੇ, ਪੈਸੇ ਦੇ ਕਹੇ 'ਤੇ ਆ ਗਿਆ, AI ਆ ਗਿਆ। ਜਿਹੜੇ ਇਹਨਾਂ ਦੇ ਵੱਡੇ ਚਮਚੇ ਨੇ, ਵੱਡੇ ਵਰਕਰ ਬਣੇ ਹੋਏ ਨੇ ਜਿਹੜੇ ਬਲਕਾਰ ਸਿੱਧੂ ਦੇ, ਅਤੇ ਉਹ ਮਤਲਬ ਆਪਦੀਆਂ ਉਹਨਾਂ ਦੀਆਂ ਮਨਘੜਤ ਗੱਲਾਂ, ਜਿੰਨੀ ਕੁ ਬੁੱਧੀ ਆ ਉਨੀ ਕੁ ਉਹ ਵਰਤੀ ਜਾਂਦੇ ਆ। ਹਾਲਾਂਕਿ ਪਤਾ ਉਹਨਾਂ ਨੂੰ ਵੀ ਕੀ ਆ, ਪਤਾ ਹੀ ਹੈ ਕਿ ਬਲਕਾਰ ਸਿੱਧੂ ਕਿੰਨੇ ਕੁ ਪਾਣੀ 'ਚ ਆ, ਬਲਕਾਰ ਸਿੱਧੂ ਨੇ ਹਲਕੇ ਦਾ ਕਿੰਨਾ ਕੁ ਕੰਮ ਕਰਾਇਆ, ਪਰ ਉਹ ਬੋਲ ਨਹੀਂ ਸਕਦੇ, ਆਦਤ ਤੋਂ ਮਜਬੂਰ ਨੇ ਅਤੇ ਉਹਨਾਂ ਦਾ ਵੀ ਲੋਕ ਉਹਨਾਂ ਨੂੰ ਵੀ ਜਵਾਬ ਦੇ ਦੇਣਗੇ। ਜਾਂ ਤਾਂ ਇਹਨਾਂ ਨੂੰ ਐਂ ਲੱਗਿਆ ਪਿਆ ਕਿ ਅਸੀਂ ਧੱਕੇ ਨਾਲ ਵੋਟਾਂ ਜਿੱਤਣੀਆਂ, ਦੁਬਾਰਾ ਅਸੀਂ ਲੋਕਾਂ ਤੋਂ ਵੋਟਾਂ ਲੈਣੀਆਂ ਹੀ ਨਹੀਂ, ਕਿ ਅਸੀਂ ਦੁਬਾਰਾ ਧੱਕੇ ਨਾਲ ਜਾਂ ਜਿਵੇਂ ਮਰਜ਼ੀ ਕਰਕੇ ਅਸੀਂ ਦੁਬਾਰਾ ਆਪਦੀ ਸਰਕਾਰ ਧੱਕੇ ਨਾਲ ਬਣਾ ਲੈਣੀ ਹੈ। ਇਸ ਵਹਿਮ ਦੇ ਵਿੱਚ ਆ ਜਿਹੜੇ ਆਮ ਆਦਮੀ ਪਾਰਟੀ ਦੀ ਸਰਕਾਰ ਫਿਰਦੀ ਹੈ, ਜਾਂ ਇਹਨਾਂ ਦੇ MLA ਫਿਰਦੇ ਨੇ, ਜਾਂ ਜਿਹੜੇ ਇਹਨਾਂ ਦੇ ਬਾਹਲੇ ਹੰਕਾਰੇ ਹੋਏ ਵਰਕਰ ਨੇ, ਜਿਨ੍ਹਾਂ ਨੂੰ ਹੰਕਾਰ ਹੋਇਆ ਵਾ ਕਿ ਬਸ ਸਾਡੀ ਤਾਂ ਸਰਕਾਰ ਬਣ ਗਈ, ਸਾਡੀ ਸਰਕਾਰ ਦੀ ਕੋਈ ਐਕਸਪਾਇਰੀ ਡੇਟ ਹੀ ਹੈ ਨਹੀਂ। ਇੱਕ ਗੱਲ ਯਾਦ ਰੱਖ ਲਿਆ ਕਰੋ, ਜਦੋਂ ਕੋਈ ਵੀ ਚੀਜ਼ ਬਣਦੀ ਹੈ, ਚਾਹੇ ਸਰਕਾਰ ਬਣਦੀ ਹੈ, ਉਹਦੀ ਐਕਸਪਾਇਰੀ ਡੇਟ 'ਤੇ ਹੈ, ਐਕਸਪਾਇਰੀ ਡੇਟ ਤੈਅ ਹੁੰਦੀ ਆ। ਇੰਨਾ ਕੁ ਯਾਦ ਰੱਖ ਲਿਆ ਕਰੋ ਤੁਸੀਂ, ਫਿਰ ਲੋਕਾਂ ਕੋਲੇ ਵੋਟਾਂ ਮੰਗਣ ਜਾਣੀਆਂ ਨੇ, ਕਿਸ ਮੂੰਹ ਦੇ ਨਾਲ ਜਾਉਂਗੇ ਤੁਸੀਂ? ਆਪਦੇ ਆਪ ਦੇ ਵਿੱਚ ਇੰਨਾ ਹੰਕਾਰ ਭਰੀ ਬੈਠੇ ਹੋ।
ਬਲਕਾਰ ਸਿੱਧੂ ਹੁਣ ਦੁਬਾਰਾ ਬਾਹਰ ਜਾਊਗਾ ਤੇ ਮੁੜ ਕੇ ਨਹੀਂ ਆਉਂਦਾ, ਆਪਦਾ ਸੈਟਅਪ ਆ ਜਿਹੜਾ ਉਹ ਬਾਹਰ ਹੀ ਕਰੂਗਾ। ਬਲਕਾਰ ਸਿੱਧੂ ਨੂੰ ਪਤਾ ਲੱਗ ਚੁੱਕਿਆ ਕਿ ਕਿੰਨੇ ਕੁ ਕੰਮ ਆ ਜਿਹੜੇ ਮੈਂ ਪੰਜਾਬ ਦੇ ਜਾਂ ਆਪਦੇ ਹਲਕੇ ਦੇ ਲਈ ਕਿੰਨੇ ਕੁ ਕੰਮ ਮੈਂ ਕੀਤੇ ਨੇ। ਲੋਕ ਵੀ ਭਲੀ ਭਾਂਤੀ ਜਾਣੂ ਨੇ, ਜਾਗਰੂਕ ਨੇ ਲੋਕ ਕਿ ਬਲਕਾਰ ਸਿੱਧੂ ਕਿੰਨਾ ਕੁ ਆ ਕੇ ਲੋਕਾਂ ਦੇ ਨਾਲ ਦੁੱਖ ਸੁੱਖ ਦੇ ਵਿੱਚ ਖੜ੍ਹਿਆ। ਕਿ ਵੋਟਾਂ ਤੋਂ ਪਹਿਲਾਂ ਤਾਂ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਕੇ ਗਿਆ। ਬਹੁਤ ਸਾਰੇ ਮੁਹੱਲੇ, ਏਰੀਏ, ਹਲਕੇ ਸਾਰੇ ਹੈਗੇ ਨੇ ਜਿਹੜੇ ਬਲਕਾਰ ਸਿੱਧੂ ਤੋਂ ਬਦਲਾ ਲੈਣ ਲਈ ਤਿਆਰ ਬੈਠੇ ਨੇ। ਉਹ ਚਾਹੁੰਦੇ ਨੇ ਜਲਦੀ ਵੋਟਾਂ ਆਉਣ ਤੇ ਬਲਕਾਰ ਸਿੱਧੂ ਨੂੰ ਜਵਾਬ ਦਈਏ। ਜੋ ਦੁਬਾਰਾ ਵੋਟਾਂ ਲੈਣ ਆਊਗਾ, ਐ ਨਹੀਂ ਪਤਾ ਕਿਸ ਚੀਜ਼ ਦੇ ਨਾਲ ਆ ਜਿਹੜਾ ਪ੍ਰਸ਼ਾਦ ਦੇ ਕੇ ਜਿਹੜੇ ਰਾਮਪੁਰੇ ਦੇ ਲੋਕ ਆ, ਮਹਾਰਾਜ ਦੇ ਲੋਕ ਆ, ਭਾਈ ਰੂਪੇ ਦੇ ਲੋਕ ਆ, ਜਿਹੜੇ ਵੀ ਹਲਕੇ ਪੈਂਦੇ ਨੇ, ਉਹ ਬਲਕਾਰ ਸਿੱਧੂ ਨੂੰ ਕਿਸੇ ਹਿਸਾਬ ਦਾ ਪ੍ਰਸ਼ਾਦ ਦੇ ਕੇ ਤੋਰਨਗੇ। ਰਾਮਪੁਰਾ ਤੇ ਮਹਾਰਾਜ ਤੋਂ ਹੀ ਪਤਾ ਲੱਗ ਜਾਂਦਾ ਹੁੰਦਾ ਜਿੱਤਣ ਦਾ, ਜਿੰਨੇ ਵੀ MLA ਪਹਿਲਾਂ ਬਣੇ ਨੇ। ਤਾਂ ਹੁਣ ਬਲਕਾਰ ਸਿੱਧੂ ਨੂੰ ਲੱਗਦਾ ਕਿ ਮੈਂ ਤਾਂ ਬਹੁਤ ਸਾਰੇ ਕੰਮ ਕਰਤੇ ਜਾਂ ਇਹ ਮੰਨ ਲਓ ਸੁਪਨੇ ਦੇ ਵਿੱਚ ਹੀ ਕੰਮ ਕੀਤੇ ਹੋਏ ਨੇ। ਹੋਰ ਜਿਹੜੀ ਸਭ ਤੋਂ ਵੱਡੀ ਝੂਠ ਗੱਲ ਕੀ ਕਹਿੰਦਾ, ਮੈਂ ਤਾਂ ਬਾਹਰ ਗਿਆ ਵਾ ਸੀ, ਮੈਨੂੰ ਤਾਂ ਪਤਾ ਹੀ ਨਹੀਂ ਸੀ ਪੰਜਾਬ ਦੇ ਵਿੱਚ ਕੀ ਹੋ ਰਿਹਾ। ਕਿ ਉਹ ਪਤਾ ਨਹੀਂ ਕਿਹੜੀ ਸਟੇਟ ਦੇ ਵਿੱਚ ਸੀ ਤੇ ਨੈਟਵਰਕ ਹੈ ਹੀ ਨਹੀਂ, ਚੱਲਦੇ ਨਹੀਂ ਸੀ ਨੈਟਵਰਕ, ਹੈ ਨਾ। ਇਹ ਸਭ ਬੇਬੁਨਿਆਦੀ ਗੱਲਾਂ ਨੇ, ਝੂਠੀਆਂ ਗੱਲਾਂ ਨੇ, ਪਤਾ ਸਭ ਕੁਝ ਆ। ਲੋਕਾਂ ਨੂੰ ਜਾਣ ਕੇ ਝੂਠੇ ਦਿਲਾਸੇ ਦਿੰਦੇ ਆ ਕਿ ਅਸੀਂ ਸਾਰੇ MLA ਇਕੱਠੇ ਹੋ ਕੇ ਅਸੀਂ ਭਗਵੰਤ ਮਾਨ ਦੇ ਨਾਲ ਗੱਲ ਕਰਾਂਗੇ ਕਿ ਇਹ ਧੱਕਾ ਕੀਤਾ ਤੁਸੀਂ। ਤੁਹਾਡੇ 'ਚ ਇੰਨੀ ਹਿੰਮਤ ਨਹੀਂ ਆ ਤੁਸੀਂ ਭਗਵੰਤ ਮਾਨ ਕੋਲ ਜਾ ਕੇ ਸਵਾਲ ਪੁੱਛ ਲਓਗੇ। ਹਜੇ ਵਿਰੋਧ ਹੋਰ ਆਉਣਾ। ਇਹ ਕਿਸਾਨ ਭਰਾ ਨਹੀਂ ਭੁੱਲਣਗੇ ਜਿਹੜਾ ਉਹਨਾਂ ਦੇ ਨਾਲ ਤੁਸੀਂ ਧੋਖੇ ਨਾਲ ਮੀਟਿੰਗ ਰੱਖ ਕੇ ਉਹਨਾਂ ਦਾ ਧਰਨਾ ਮੱਲੋ ਚੋਰੀ ਚੁਕਾਇਆ, ਜਿਹੜੇ ਪੁਲਿਸ ਪ੍ਰਸ਼ਾਸਨ ਨੇ ਜਿਹੜੇ ਟਰਾਲੀਆਂ ਚੱਕ ਕੇ ਲੈ ਕੇ ਗਏ ਨੇ, ਜਿਹੜੇ MLA ਦੇ ਘਰੇ ਟਰਾਲੀਆਂ ਖੜ੍ਹੀਆਂ ਨੇ, ਇਹਦਾ ਸਭ ਦਾ ਹਿਸਾਬ ਆ ਜਿਹੜੇ ਕਿਸਾਨ ਭਰਾ ਕਰਨਗੇ। ਦੂਜੇ ਜਿਨ੍ਹਾਂ ਦੇ ਘਰੇ ਬੁਲਡੋਜ਼ਰ ਚਲਾਇਆ ਗਿਆ, ਚਿੱਟੇ ਵਾਲਿਆਂ ਦੇ ਘਰੇ, ਉਹ ਵੀ ਜਵਾਬ ਦੇਣਗੇ। ਤੀਜਾ ਜਿਹੜਾ ਰਾਮਪੁਰੇ ਨਹਿਰੀ ਮਹਿਕਮੇ ਵੱਲੋਂ ਜਿਹੜਾ ਧੱਕਾ ਕੀਤਾ ਗਿਆ ਸੀ, ਬਲਕਾਰ ਸਿੱਧੂ ਉਸ 'ਤੇ ਵੀ ਨਹੀਂ ਬੋਲਿਆ ਕਿ ਕਿੰਨੇ ਹੀ ਲੋਕਾਂ ਦਾ ਜਿਹੜਾ ਰੁਜ਼ਗਾਰ ਖਤਮ ਕਰ ਦਿੱਤਾ ਸੀ, ਉਹ ਵੀ ਜਵਾਬ ਦੇਣਗੇ। ਸ਼ਿਵ ਜੀ ਦਾ ਮੰਦਰ ਢਾਇਆ ਸੀ ਜਿਹੜਾ ਬਣਿਆ ਹੋਇਆ ਸੀ, ਕਿਸੇ ਦੀ ਆਸਥਾ ਜੁੜੀ ਵੀ ਸੀ, ਲੋਕ ਮੱਥਾ ਟੇਕਣ ਆਉਂਦੇ ਸੀ, ਉਹ ਵੀ ਲੋਕ ਜਵਾਬ ਦੇਣਗੇ। ਇਹ ਬਲਕਾਰ ਸਿੱਧੂ ਚਾਰੇ ਪਾਸੇ ਤੋਂ ਘਿਰਿਆ ਹੋਇਆ ਆਪਦੇ ਹਲਕੇ ਦੇ ਵਿੱਚ, ਕਿਤੇ ਪਾਸੇ ਕੋਈ ਚੰਗਾ ਕੰਮ ਆ ਜਿਹੜਾ ਹਲਕਾ ਵਿਧਾਇਕ ਨੇ ਨਹੀਂ ਕੀਤਾ। ਤੇ ਲੋਕ ਹੁਣ ਦੱਸਣਗੇ, ਜਵਾਬ ਦੇਣਗੇ। ਵਿਰੋਧ ਹਜੇ ਘੱਟ ਹੋਇਆ, ਹਜੇ ਵਿਰੋਧ ਓਨਾ ਹੋਇਆ ਨਹੀਂ, ਇਹ ਤਾਂ ਸਿਰਫ ਟ੍ਰੇਲਰ ਆ। ਇਹ ਤਾਂ ਜਦੋਂ ਵੋਟਾਂ ਨੇੜੇ ਆ ਗਈਆਂ, ਤੁਸੀਂ ਤਾਂ ਫਿਰ ਘਰੇ ਨਹੀਂ ਵੜਨਾ ਦਿਨ ਰਾਤ, ਤੇ ਉਦੋਂ ਦਿਨ ਰਾਤ ਲੋਕ ਤੁਹਾਨੂੰ ਲਾਹਨਤਾਂ ਹੀ ਪਾਉਣਗੇ।